भगवंत मान आपका भाई है, आपका बेटा है, आपके लिए चिंता करता है, 24 घंटे आपके लिए लगा हुआ है।
ਅਸੀਂ ਇਹਨਾਂ ਦਾ ਐਕਸਪੀਰੀਅੰਸ ਵਰਤਿਆ, ਮੁਸ਼ਕਲਾਂ ਮੁਸ਼ਕਲਾਂ ਸਾਰੀਆਂ ਇਹਨਾਂ ਨੇ ਝੱਲੀਆਂ ਨੇ, ਅਸੀਂ ਤਾਂ ਨਜ਼ਾਰੇ ਹੀ ਲਏ ਨੇ।
दिल्ली में हमने कुछ काम करे, शिक्षा, स्वास्थ्य, ये वो। Punjab में जो काम चल रहे हैं इस टाइम वो ऐतिहासिक है।
ਹਿੰਦੁਸਤਾਨ ਤੇਰਾ, ਇਹ ਹਿੰਦੁਸਤਾਨ ਹੈ। ਜਿਹੜੇ ਬਦਮਾਸ਼ਾਂ ਨੂੰ ਉਹਨਾਂ ਦੀ ਖਾਤਰਦਾਰੀ ਕਰਦੇ ਹੋ, ਹਿੰਦੁਸਤਾਨ ਹੈ। ਇਹ ਕਾਨੂੰਨ ਬਣਾਉਂਦੇ ਹੋ ਤੁਸੀਂ, ਹੈਂ?
ये जो Punjab सरकार आपके लिए करने जा रही है, आज से शुरू हो रहा है, ये बहुत बड़ा काम है, बहुत बड़ा काम।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, Punjab ਵਿੱਚ ਪਿੱਛੇ ਜਿਹੇ ਕੁਝ ਅਜਿਹੀਆਂ ਘਟਨਾਵਾਂ ਲਗਾਤਾਰ ਹੋਈਆਂ ਕਿ ਲੱਗਾ Punjab ਵਾਕਈ ਹੁਣ ਲਾਲੂ ਪ੍ਰਸਾਦ ਯਾਦਵ ਵਾਲਾ ਬਿਹਾਰ ਕ੍ਰਾਈਮ ਦੇ ਮਾਮਲੇ ਵਿੱਚ ਬਣ ਚੁੱਕਾ ਹੈ। ਪਰ ਦੋਸਤੋ, Punjab ਵਿੱਚ ਸਰਕਾਰ ਤਾਂ ਕੇਜਰੀਵਾਲ ਅਤੇ ਭਗਵੰਤ ਮਾਨ ਦੀ ਹੈ, ਫਿਰ ਇਸ ਦਾ ਦੋਸ਼ ਕਿਸ ਨੂੰ ਦਿੱਤਾ ਜਾਵੇ? ਕੇਜਰੀਵਾਲ ਸਾਹਿਬ ਨੂੰ, ਜੋ ਅੱਜਕੱਲ੍ਹ Punjab ਵਿੱਚ ਹਰ ਥਾਂ ਹਰ ਉਦਘਾਟਨ ਵਿੱਚ ਨਜ਼ਰ ਆ ਰਹੇ ਹਨ, ਜਾਂ ਫਿਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਉਹਨਾਂ ਨੂੰ? ਅੱਜ ਦੀ ਵੀਡੀਓ ਵਿੱਚ ਇਸ ਵਿਸ਼ੇ ਤੇ ਹੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਲੁਧਿਆਣਾ ਵੈਸਟ ਦੀ ਜਿਮਨੀ ਚੋਣ ਤੋਂ ਆਮ ਆਦਮੀ ਪਾਰਟੀ ਦੀ ਜਿੱਤ ਹੋਣ ਤੋਂ ਬਾਅਦ Punjab ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੀ ਮੰਦਭਾਗੀਆਂ ਘਟਨਾਵਾਂ ਕ੍ਰਮਵਾਰ ਹੋ ਰਹੀਆਂ ਹਨ। ਇਹਨਾਂ ਵਿੱਚੋਂ ਪ੍ਰਮੁੱਖ ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਂ ਦਾ ਕਤਲ, ਐਕਟਰੈਸ ਤਾਨੀਆ ਗਿੱਲ ਦੇ ਪਿਤਾ ਡਾਕਟਰ ਅਨਿਲ ਕੰਬੋਜ, ਉਹਨਾਂ ਦੇ ਉੱਪਰ ਫਾਇਰਿੰਗ ਕਰਕੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਨਾ ਅਤੇ ਪਿੱਛੇ ਜਿਹੇ ਅਬੋਹਰ ਦੇ ਕੱਪੜਾ ਵਪਾਰੀ ਸੰਜੇ ਵਰਮਾ, ਉਹਨਾਂ ਦਾ ਦਿਨ ਦਿਹਾੜੇ ਕੀਤਾ ਗਿਆ ਕਤਲ। ਬਾਕੀ ਦੋਸਤੋ, ਰੋਜ਼ਾਨਾ ਫਿਰੌਤੀ ਦੀਆਂ ਘਟਨਾਵਾਂ, ਕਤਲ ਅਤੇ ਨਸ਼ੇ ਦੀ ਓਵਰਡੋਜ਼ ਕਰਕੇ ਮੌਤਾਂ, ਉਹ ਵੀ ਤਾਂ ਲਗਾਤਾਰ ਹੋ ਹੀ ਰਹੀਆਂ ਹਨ। ਜਦੋਂ ਕਿ ਦੋਸਤੋ, Punjab ਸਰਕਾਰ ਦਾ ਦਾਅਵਾ ਸੀ ਕਿ Punjab 30 ਜੂਨ 2025 ਤੱਕ ਬਿਲਕੁਲ ਨਸ਼ਾ ਮੁਕਤ ਹੋ ਜਾਵੇਗਾ, ਨਸ਼ਾ ਵਿਕਣਾ Punjab ਵਿੱਚ ਬੰਦ ਹੋ ਜਾਵੇਗਾ। ਪਰ ਕੀ ਦੋਸਤੋ ਇੰਜ ਹੋਇਆ ਹੈ? ਪਰ Punjab ਸਰਕਾਰ ਨੇ ਇੱਕ ਹੋਰ ਨਵਾਂ ਪ੍ਰੋਪਗੈਂਡਾ Punjab ਵਿੱਚ ਸ਼ੁਰੂ ਕਰ ਦਿੱਤਾ ਹੈ। ਪਿੰਡਾਂ ਵਿੱਚ ਪੰਚਾਇਤ, ਲੋਕਾਂ ਨੂੰ ਇਸ ਦੀ ਜ਼ਿੰਮੇਵਾਰੀ, ਮੀਡੀਆ ਵਿੱਚ ਐਡਵਰਟਾਈਜ਼ਮੈਂਟ ਖੂਬ ਚੱਲ ਰਹੀਆਂ ਹਨ ਇਸ ਵੇਲੇ। ਪਰ ਦੋਸਤੋ, ਜੋ ਕੰਮ ਸਰਕਾਰ ਦੇ ਕਰਨ ਵਾਲਾ ਸੀ, ਕੀ ਇਹਨਾਂ ਨੇ ਉਹ ਇਮਾਨਦਾਰੀ ਨਾਲ ਕੀਤਾ ਹੈ? ਤੁਸੀਂ ਕਮੈਂਟ ਕਰਕੇ ਇਸ ਦਾ ਸੱਚ ਲਿਖ ਸਕਦੇ ਹੋ। ਅਪਰਾਧੀਆਂ ਨਾਲ ਸਖਤੀ, ਨਸ਼ਾ ਤਸਕਰਾਂ ਨਾਲ ਸਖਤੀ, ਇਹਨਾਂ ਗੁਨਾਹਾਂ ਵਿੱਚ ਸ਼ਾਮਲ ਹੋਣ ਤੇ ਜ਼ਿੰਦਗੀ ਬਰਬਾਦ, ਘਰ-ਬਾਰ ਤਬਾਹ, ਕੁਝ ਇਹੋ ਜਿਹਾ ਪਰਸੈਪਸ਼ਨ ਆਮ ਲੋਕਾਂ ਵਿੱਚ, ਨਸ਼ਾ ਤਸਕਰਾਂ ਵਿੱਚ। ਪਰ ਇਹਨਾਂ ਨੇ ਦੋਸਤੋ Punjab ਵਿੱਚ ਕੀਤਾ ਕਿ ਇਹਨਾਂ ਨੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਉਹਨਾਂ ਦੀ ਨਕਲ ਕਰਦੇ ਹੋਏ ਸਿਰਫ 10-12 ਨਸ਼ਾ ਤਸਕਰ ਜੋ ਗਰੀਬ ਹੇਠਲੇ ਪੱਧਰ ਦੇ ਸਨ, ਉਹਨਾਂ ਦੇ ਘਰ ਢਾਹ ਕੇ ਵਾਹੋ ਵਾਹੀ ਖੱਟਣ ਦੀ ਕੋਸ਼ਿਸ਼ ਕੀਤੀ ਹੈ ਮੀਡੀਆ ਰਾਹੀਂ।
ਦੋਸਤੋ, ਜੋ ਬਠਿੰਡੇ ਵਾਲੀ ਮਹਿਲਾ ਹੈੱਡ ਕਾਂਸਟੇਬਲ, ਜਦੋਂ ਉਸ ਨੂੰ ਅਰੈਸਟ ਕੀਤਾ ਗਿਆ ਸੀ ਤਾਂ ਉਸ ਨੂੰ ਤਾਂ ਇਹਨਾਂ ਨੇ ਬਖਸ਼ ਹੀ ਦਿੱਤਾ, ਉਸ ਦੀ ਕੋਠੀ ਢਾਈ ਨਹੀਂ ਗਈ। ਹੁਣ ਇਹ ਪ੍ਰਚਾਰ ਰਹੇ ਹਨ ਦੋਸਤੋ ਬਿਕਰਮ ਮਜੀਠੀਏ ਦੀ ਗ੍ਰਿਫਤਾਰੀ ਤੇ, ਇੱਕ ਵੱਡਾ ਨਸ਼ਾ ਤਸਕਰ ਉਸ ਨੂੰ ਗ੍ਰਿਫਤਾਰ, ਪਰ ਉਸ ਨੂੰ ਦੋਸਤੋ ਇਹਨਾਂ ਨੇ ਗ੍ਰਿਫਤਾਰ ਤਾਂ ਆਮਦਨ ਤੋਂ ਵੱਧ ਜਾਇਦਾਦ ਉਸ ਦੇ ਕੇਸ ਵਿੱਚ ਕੀਤਾ ਹੈ। ਇੱਥੇ ਇਹ ਵੀ ਇੱਕ ਪੁਆਇੰਟ ਹੈ ਕਿ ਮਾਈਨਿੰਗ ਮਾਫੀਆ ਰਾਹੀਂ ਜੋ ਅਨਅਕਾਊਂਟਡ ਮਨੀ ਮਜੀਠੀਆ ਸਾਹਿਬ ਨੇ ਇਕੱਠੀ ਕੀਤੀ ਹੋਵੇਗੀ, ਉਸ ਨੂੰ ਵੀ ਡਰੱਗ ਮਨੀ ਕਹਿ ਦਿੱਤਾ ਜਾਵੇਗਾ ਜਾਂ ਹੁਣ ਭਵਿੱਖ 'ਚ ਸਾਬਤ ਕਰ ਦਿੱਤਾ ਜਾਵੇਗਾ, ਕਿਉਂਕਿ ਮਜੀਠੀਆ ਸਾਹਿਬ ਇਹ ਤਾਂ ਕਹਿ ਨਹੀਂ ਸਕਦੇ ਕਿ ਇਹ ਪੈਸਾ ਮਾਈਨਿੰਗ ਮਾਫੀਆ ਰਾਹੀਂ ਉਹਨਾਂ ਨੇ ਇਕੱਠਾ ਕੀਤਾ ਸੀ। ਇੰਜ ਕਿਤੇ ਨਾ ਕਿਤੇ ਮਜੀਠੀਆ ਸਾਹਿਬ ਇਸ ਕੜੱਕੀ ਵਿੱਚ ਫਸ ਹੀ ਜਾਣਗੇ। ਦੋਸਤੋ, Punjab ਇਸ ਵੇਲੇ ਬਹੁਤ ਬੁਰੀ ਸਥਿਤੀ ਵਿੱਚ ਹੈ। Punjab ਦੀ, ਪੰਜਾਬੀਆਂ ਦੀ ਕੋਈ ਬਾਂਹ ਫੜਨ ਵਾਲੀ ਇਸ ਵੇਲੇ Punjab ਵਿੱਚ ਕੋਈ ਰਾਜਸੀ ਧਿਰ ਨਜ਼ਰ ਹੀ ਨਹੀਂ ਆਉਂਦੀ। ਸਾਰੇ ਲੱਗਦੇ ਹਨ ਕਿ Punjab ਪੰਜਾਬੀਆਂ ਦੀ ਖੁਸ਼ੀਆਂ ਤਰੱਕੀਆਂ ਦੇ ਸ਼ਿਕਾਰੀ ਬਣੇ ਹੋਏ ਹਨ। ਕਾਂਗਰਸ ਨੇ ਤਾਂ ਇਤਿਹਾਸ ਵਿੱਚ ਬੜੀ ਚੰਗੀ ਤਰ੍ਹਾਂ ਸੁਨਹਿਰੀ ਅੱਖਰਾਂ ਵਿੱਚ ਇਸ ਮਾਮਲੇ ਵਿੱਚ ਆਪਣਾ ਨਾਂ ਲਿਖਾ ਦਿੱਤਾ ਹੈ। 84 ਦਾ ਦੌਰ ਕਿਸ ਨੂੰ ਭੁੱਲੇਗਾ ਦੋਸਤੋ? ਬਾਕੀ ਅਕਾਲੀ ਦਲ ਬਾਦਲ, ਉਹਨਾਂ ਨੇ ਵੀ ਲੋਕਾਂ ਦੇ ਕੰਨਾਂ ਨੂੰ ਹੱਥ ਲਵਾ ਦਿੱਤੇ ਸਨ। ਹੁਣ ਇਹਨਾਂ ਦਾ ਬਦਲ ਬਣ ਕੇ Punjab ਵਿੱਚ ਆਈ ਸੀ ਕੱਟੜ ਇਮਾਨਦਾਰਾਂ ਦੀ ਪਾਰਟੀ ਆਮ ਆਦਮੀ ਪਾਰਟੀ, ਪਰ ਇਸ ਦੇ ਵੀ ਰੰਗ ਢੰਗ ਲੋਕਾਂ ਨੇ 3.25 ਸਾਲਾਂ ਵਿੱਚ ਬੜੀ ਚੰਗੀ ਤਰ੍ਹਾਂ ਵੇਖ ਲਏ ਹਨ ਤੇ ਇਹਨਾਂ ਤੋਂ ਹੁਣ ਉਕਤਾ ਗਏ ਹਨ। ਦੋਸਤੋ, Punjab ਪੰਜਾਬੀਆਂ ਦਾ, ਚਲੋ ਦਿੱਲੀ ਵਾਲਿਆਂ ਦਾ ਵੀ ਗ੍ਰੈਂਡ welcome, ਪਰ ਆਮ ਆਦਮੀ ਪਾਰਟੀ Punjab ਵਿੱਚ ਕੀ ਕਰ ਰਹੀ ਹੈ? ਅਰਵਿੰਦ ਕੇਜਰੀਵਾਲ ਜੀ ਨੇ ਪਹਿਲਾਂ ਤੋਂ ਹੀ ਭਗਵੰਤ ਮਾਨ ਗਵਰਨਮੈਂਟ ਦੀ ਸਹਾਇਤਾ ਲਈ ਦਿੱਲੀ ਤੋਂ ਐਡਵਾਈਜ਼ਰ ਭੇਜਣੇ ਸ਼ੁਰੂ ਕਰ ਦਿੱਤੇ ਸਨ। ਤੁਹਾਨੂੰ ਦੋਸਤੋ ਯਾਦ ਹੀ ਹੋਵੇਗਾ। ਹੌਲੀ ਹੌਲੀ ਇਹਨਾਂ ਬਾਰੇ ਇਹ ਰਾਏ ਬਣਦੀ ਜਾ ਰਹੀ ਹੈ ਕਿ ਪਿੱਠ ਪਿੱਛੇ ਇਹ ਹੀ Punjab ਸਰਕਾਰ ਚਲਾ ਰਹੇ ਹਨ। ਮੰਤਰੀ, ਮੁੱਖ ਮੰਤਰੀ ਤਾਂ ਬਸ ਨਾਂ ਦੇ ਹਨ, ਭਾਸ਼ਣ ਦੇ ਲਈ ਹਨ ਬਸ, ਬਾਕੀ ਸਭ ਕੁਝ ਤਾਂ ਇਹ ਦਿੱਲੀ ਵਾਲੇ ਹੀ ਵੇਖ ਅਤੇ ਕਰ ਰਹੇ ਹਨ Punjab ਵਿੱਚ। ਪਰ ਜਦੋਂ ਦੇ ਦੋਸਤੋ ਦਿੱਲੀਓਂ ਅਰਵਿੰਦ ਕੇਜਰੀਵਾਲ ਜੀ ਹਾਰ ਕੇ ਸੱਤਾ ਗਵਾ ਬੈਠੇ ਹਨ, ਉਦੋਂ ਦਾ ਇਹਨਾਂ ਨੇ Punjab ਵਿੱਚ ਹੀ ਪੱਕਾ ਡੇਰਾ ਲਾਇਆ ਹੋਇਆ ਹੈ। ਦਿੱਲੀ ਪਤਾ ਨਹੀਂ ਦੋਸਤੋ ਇਹ ਕਦੋਂ ਜਾਂਦੇ ਹੋਣਗੇ, ਉੱਥੋਂ ਦੀ ਜਨਤਾ ਦੇ ਦੁੱਖ ਸੁੱਖ ਵਿੱਚ ਇਹ ਕਦੋਂ ਸ਼ਾਮਲ ਹੁੰਦੇ ਹੋਣਗੇ, ਤਾਂ ਇਹੀ ਜਾਣਦੇ ਹਨ। ਦੋਸਤੋ, ਪਿਛਲੇ ਮੰਗਲਵਾਰ ਇਹਨਾਂ ਨੇ Punjab ਵਿੱਚ ਇੱਕ ਨਵੀਂ ਹੈਲਥ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ, ਜਿਸ ਦੇ ਤਹਿਤ Punjab ਵਿੱਚ ਹਰ ਪਰਿਵਾਰ ਨੂੰ 10 ਲੱਖ ਤੱਕ ਦਾ ਇਲਾਜ ਮੁਫਤ ਦਿੱਤਾ ਜਾਵੇਗਾ। ਆਜੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਸੁਣਦੇ ਹਾਂ।
ये जो Punjab सरकार आपके लिए करने जा रही है, आज से शुरू हो रहा है, ये बहुत बड़ा काम है, बहुत बड़ा काम। अगर आपके घर में अब कोई बीमार हो, आपको चिंता करने की जरूरत नहीं है। भगवान ना करे हो, आप सब लोग स्वस्थ रहें, Punjab के सब लोग स्वस्थ रहें, लेकिन अगर होता है तो आपको चिंता करने की जरूरत नहीं है। आपकी भी सरकार है, भगवंत मान आपका भाई है, आपका बेटा है, आपके लिए चिंता करता है, 24 घंटे आपके लिए लगा हुआ है। तो अब आपके लिए सरकार है आपकी, आप अस्पताल में जाओ और आपका सारा इलाज मुफ्त किया जाएगा, आपको एक भी पैसा देने के, कैशलेस। ऐसा नहीं कि रिइंबर्समेंट होगा, ऐसा नहीं कि आप जाओगे इलाज कराओगे, पहले आपको पैसा देना पड़ेगा, फिर आप बिल लगाओगे, फिर आपका, ऐसा नहीं है। बस आप जाओ, एडमिट हो, इलाज कराओ और घर वापस आ जाओ।
तो ये 2 अक्टूबर से चालू होगा। इसमें सारे एम्प्लॉयज़, सारे पेंशनर्स सब इसमें इंक्लूडेड हैं। और 2 अक्टूबर से गांव-गांव में, हर वार्ड में, हर मोहल्ले में सरकार कैंप लगाएगी। आपको केवल अपना वोटर कार्ड दिखाना है, आधार कार्ड दिखाना है, उसके बेसिस पे आपका हेल्थ कार्ड बन जाएगा। हर परिवार को एक आईडी दिया जाएगा और हर व्यक्ति को अलग कार्ड मिलेगा। बच्चे को अलग कार्ड मिलेगा, हर बच्चे को, हर व्यक्ति को अलग हेल्थ कार्ड मिलेगा और हर फैमिली को एक अलग आईडी मिलेगा। आज सरकार ने आपके लिए फ्री बिजली का इंतजाम कर दिया, फ्री शिक्षा का इंतजाम कर दिया, फ्री इलाज का इंतजाम कर दिया।
ਦੋਸਤੋ, ਇਹ ਕਿਹੜਾ ਐਡਾ ਵੱਡਾ ਲਾਸਾਨੀ ਕੰਮ ਸੀ ਕਿ ਇਸ ਦੀ ਸ਼ੁਰੂਆਤ ਅਰਵਿੰਦ ਕੇਜਰੀਵਾਲ ਵੱਲੋਂ ਹੀ ਕਰਵਾਈ ਜਾਣੀ ਜ਼ਰੂਰੀ ਸੀ। ਵੈਸੇ ਵੀ ਦੋਸਤੋ, ਯੋਜਨਾ ਨੂੰ ਅਮਲੀ ਜਾਮਾ ਤਾਂ ਤਕਰੀਬਨ ਅੱਗੇ ਜਾ ਕੇ ਅਕਤੂਬਰ ਨਵੰਬਰ ਮਹੀਨੇ ਤੋਂ ਹੀ ਪਹਿਨਾਇਆ ਜਾਵੇਗਾ। ਪਰ ਦੋਸਤੋ, ਹੁਣ ਪਤਾ ਹੈ ਕੀ ਹੋਵੇਗਾ? ਯੋਜਨਾ ਹਾਲੇ ਸ਼ੁਰੂ ਨਹੀਂ ਹੋਈ ਹੈ, ਪਰ ਇਸ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਪ੍ਰਚਾਰ ਪ੍ਰਸਾਰ ਮੀਡੀਆ ਵਿੱਚ ਕੀਤਾ ਜਾਣਾ ਸ਼ੁਰੂ ਕਰ ਦਿੱਤਾ ਜਾਵੇਗਾ।
खजाना खाली है जी, सरकार के पास पैसा नहीं है जी, खजाना खाली। हमने तो कभी नहीं कहा खजाना खाली है। हमने टैक्स भी नहीं बढ़ाया आपका, उतना ही टैक्स है जितना पहले वाली सरकारें लेती थी। फिर भी सारे काम कर रहे हैं। कैसे कर रहे हैं?
ਭਾਰਤ ਦੀਆਂ ਕਈ ਸਟੇਟਾਂ, ਖਾਸ ਕਰ ਜਿੱਥੇ ਚੋਣਾਂ ਨਜ਼ਦੀਕ ਹਨ, ਉੱਥੇ ਇਸ ਨੂੰ ਬਹੁਤ ਵੱਡੀ ਪ੍ਰਾਪਤੀ ਦੱਸ ਕੇ ਹੈਲਥ ਸੈਕਟਰ ਵਿੱਚ ਲਾਸਾਨੀ ਕਦਮ ਇਹ ਪ੍ਰਚਾਰਿਆ ਜਾਵੇਗਾ, ਪੂਰਾ ਪ੍ਰਚਾਰ ਪ੍ਰਸਾਰ ਕੀਤਾ ਜਾਵੇਗਾ। ਵੇਖ ਲਿਓ ਦੋਸਤੋ, ਇਹਨਾਂ ਐਡਵਰਟਾਈਜ਼ਮੈਂਟ ਲਈ ਪੈਸਾ ਪਾਰਟੀ ਫੰਡ ਦਾ ਨਹੀਂ, ਸਗੋਂ Punjab ਗਵਰਨਮੈਂਟ ਦਾ ਹੀ ਐਡਵਰਟਾਈਜ਼ਮੈਂਟ ਦੇ ਉੱਪਰ ਖਰਚਿਆ ਜਾਵੇਗਾ। ਦੋਸਤੋ, ਇਹੋ ਜਿਹੇ ਸਿਹਤ ਬੀਮੇ ਦੀਆਂ ਯੋਜਨਾ ਪਹਿਲਾਂ ਹੀ ਕਈ ਸਟੇਟਾਂ ਵਿੱਚ, ਹੋਰ ਸਟੇਟਾਂ ਵਿੱਚ ਵੀ ਚੱਲ ਰਹੀਆਂ ਹਨ। ਉਹਨਾਂ ਵਿੱਚ ਜ਼ਿਆਦਾਤਰ 5 ਲੱਖ ਤੱਕ ਦੀ ਰਾਸ਼ੀ ਇਲਾਜ ਮੁਫਤ ਦੀ ਸਹੂਲਤ ਪਹਿਲਾਂ ਹੀ ਮਿਲਦੀ ਰਹੀ ਹੈ। ਇਹਨਾਂ ਨੇ ਅੱਡ ਅਤੇ ਉਸ ਤੋਂ ਵੱਡਾ ਦਿਸਣ ਦੇ ਚੱਕਰ ਵਿੱਚ ਕੁੱਲ ਅਮਾਉਂਟ 10 ਲੱਖ ਤੱਕ ਦਾ ਇਲਾਜ ਮੁਫਤ ਇਹ ਕਰ ਦਿੱਤਾ ਹੈ। ਵੈਸੇ ਦੋਸਤੋ, ਇਹੋ ਜਿਹੀ ਯੋਜਨਾ ਹੈ ਆਯੁਸ਼ਮਾਨ ਯੋਜਨਾ, ਜੋ ਕੇਂਦਰ ਸਰਕਾਰ ਦੀ ਯੋਜਨਾ ਹੈ ਤੇ ਪਹਿਲੇ ਤੋਂ ਹੀ ਚੱਲ ਰਹੀ ਹੈ। ਉਸ ਵਿੱਚ 5 ਲੱਖ ਤੱਕ ਦਾ ਬੀਮਾ ਕਵਰ ਮਿਲਦਾ ਹੈ। ਇਹਨਾਂ ਸਭ ਹੋਣ ਦੇ ਬਾਵਜੂਦ ਵੀ ਦੋਸਤੋ, ਪ੍ਰਾਈਵੇਟ ਹਸਪਤਾਲਾਂ ਵਿੱਚ ਮਰੀਜ਼ਾਂ ਦੀ ਭੀੜ ਉਹ ਹਾਲੇ ਵੀ ਘਟੀ ਨਹੀਂ, ਸਗੋਂ ਵੱਧ ਹੀ ਰਹੀ ਹੈ। ਸਰਕਾਰ, Punjab ਸਰਕਾਰ ਸਰਕਾਰੀ ਹਸਪਤਾਲਾਂ ਵਿੱਚ ਸੁਧਾਰ, ਸੁਵਿਧਾਵਾਂ ਵਿੱਚ ਵਾਧਾ, ਉੱਥੇ ਲੱਗਦੀ ਭੀੜ, ਗਰੀਬ ਆਮ ਲੋਕ ਇਲਾਜ ਲਈ ਹੁੰਦੇ ਹਨ ਉੱਥੇ ਤੰਗ। ਪਰ ਦੋਸਤੋ, ਇਹਨਾਂ ਨੇ ਕਦੀ ਉਸ ਦੀ ਫਿਕਰ ਹੀ ਨਹੀਂ ਕੀਤੀ। ਉੱਥੇ ਇਹਨਾਂ ਨੇ ਹਾਲੇ ਵੀ ਕੋਈ ਮਾਰਕਾ ਨਹੀਂ ਮਾਰਿਆ ਹੈ, ਪਰ ਸਿਰਫ ਇਹ ਵਾਅਦਾ ਕਰਕੇ ਮੁੱਖ ਮੰਤਰੀ ਸਿਹਤ ਬੀਮਾ ਸਕੀਮ ਚਲਾ ਕੇ ਉਹ ਕਈ ਸਟੇਟਾਂ ਵਿੱਚ ਵਾਹੋ ਵਾਹੀ ਖੱਟਣ ਦੇ ਚੱਕਰ ਵਿੱਚ ਹਨ ਹੁਣ। ਜਿਵੇਂ ਦਿੱਲੀ ਦਾ ਇਹ ਹੈਲਥ ਮਾਡਲ ਅਤੇ ਐਜੂਕੇਸ਼ਨ ਮਾਡਲ Punjab ਵਿੱਚ ਪ੍ਰਚਾਰਦੇ ਸਨ। ਦਿੱਲੀ ਦੇ ਸਕੂਲਾਂ ਦੀਆਂ ਕੁਝ ਬਿਲਡਿੰਗਾਂ ਜਾਂ ਉਹਨਾਂ ਵਿੱਚ ਬਣਾਏ ਗਏ ਕੁਝ ਸਵੀਮਿੰਗ ਪੂਲ। ਦੋਸਤੋ, ਇਸ ਨਾਲ ਸਿੱਖਿਆ ਦਾ ਮਿਆਰ ਉੱਚਾ ਨਹੀਂ ਚੁੱਕਿਆ ਜਾ ਸਕਦਾ, ਪਰ ਇਹਨਾਂ ਨੇ ਪ੍ਰਚਾਰਿਆ ਪ੍ਰਸਾਰਿਆ ਬਹੁਤ। ਹੁਣ ਇੰਜ ਹੀ ਇਹ ਕਰਨਗੇ Punjab ਵਿੱਚ। ਇਹਨਾਂ ਨੇ ਜੋ ਸਿਹਤ ਬੀਮਾ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਚਲਾਈ ਹੈ। ਦੋਸਤੋ, ਵਧੀਆ ਜਾਂ ਠੀਕ ਠਾਕ ਸਕੂਲ ਬਿਲਡਿੰਗ ਇਹ ਮੁੱਢਲੀ ਜ਼ਰੂਰਤ ਹੈ, ਨਾ ਕਿ ਸਿੱਖਿਆ ਦੇ ਖੇਤਰ ਵਿੱਚ ਕੋਈ ਕ੍ਰਾਂਤੀ। ਦੋਸਤੋ, ਦਿੱਲੀ ਦੇ ਇਹਨਾਂ ਨੇਤਾਵਾਂ ਨੇ ਦਿੱਲੀ ਦੇ ਸਕੂਲਾਂ ਵਿੱਚ ਕਮਰੇ, ਬਾਥਰੂਮ ਬਣਾ ਕੇ ਉਹਨਾਂ ਦੀ ਗਿਣਤੀ ਨੂੰ ਪ੍ਰਚਾਰ ਪ੍ਰਸਾਰ ਕੇ ਸਿੱਖਿਆ ਖੇਤਰ ਵਿੱਚ ਇੱਕ ਲਾਸਾਨੀ ਕਾਮਯਾਬੀ ਇਹ ਪ੍ਰਚਾਰਨ ਵਿੱਚ ਕੋਈ ਕਸਰ ਨਾ ਛੱਡੀ।
ਦੋਸਤੋ, ਇਹੋ ਕੁਝ ਹੁਣ ਇਹ Punjab ਵਿੱਚ ਕਰ ਰਹੇ ਹਨ। Punjab ਗਵਰਨਮੈਂਟ, Punjab ਦੇ ਮੰਤਰੀ ਜਾਂ MLA, ਉਹਨਾਂ ਦੀ ਉਪਸਥਿਤੀ ਮੀਡੀਆ ਵਿੱਚ ਬਹੁਤ ਘੱਟ ਨਜ਼ਰ ਆਉਂਦੀ ਹੈ ਤੇ ਇਹ ਦਿੱਲੀਓਂ ਆਏ ਨੇਤਾ ਇਹ ਹਰ ਥਾਂ ਨਜ਼ਰ ਆਉਂਦੇ ਹਨ। ਸਰਕਾਰੀ ਸਿਸਟਮ ਵਿੱਚ ਦੋਸਤੋ, ਰਾਘਵ ਚੱਢਾ, ਵੈਭਵ ਕੁਮਾਰ, ਇਹਨਾਂ ਦੀ ਦੱਸਦੇ ਹਨ ਕਿ ਤੁੱਤੀ ਬੋਲਦੀ ਹੈ ਤੇ ਜਨਤਕ ਤੌਰ ਤੇ ਹੁਣ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਇਹੀ ਬਤੌਰ ਸਰਕਾਰ Punjab ਵਿੱਚ ਤੁਰਦੇ ਫਿਰਦੇ ਨਜ਼ਰ ਆ ਰਹੇ ਹਨ। Punjab ਵਿੱਚ ਦੋਸਤੋ, ਪਹਿਲਾਂ ਭਗਵੰਤ ਮਾਨ ਸਾਹਿਬ ਤੋਂ ਬਾਅਦ ਕੌਣ ਸਰਕਾਰ ਵਿੱਚ ਨੰਬਰ 2 ਕੌਣ ਜਾਂ ਨੰਬਰ 3 ਕੌਣ, ਜਿਵੇਂ ਅਮਨ ਅਰੋੜਾ, ਧਾਰੀਵਾਲ ਜਾਂ ਹਰਜੋਤ ਬੈਂਸ, ਇਹੋ ਜਿਹੇ ਨਾਂ ਚੱਲਦੇ ਸਨ। ਪਰ ਹੁਣ ਕੀ ਹੋ ਰਿਹਾ ਹੈ? ਹੁਣ ਕੇਜਰੀਵਾਲ ਹੀ ਕੇਜਰੀਵਾਲ, ਉਹਨਾਂ ਮੂਹਰੇ ਤਾਂ ਭਗਵੰਤ ਮਾਨ ਸਾਹਿਬ, ਉਹਨਾਂ ਦਾ ਕੱਦ ਵੀ ਛੋਟਾ ਨਜ਼ਰ ਆ ਰਿਹਾ ਹੈ। ਫਿਰ ਦੋਸਤੋ, ਕਿਉਂ ਨਾ ਇਹ ਪ੍ਰਸ਼ਨ ਪੈਦਾ ਹੋਵੇ ਕਿ Punjab ਨੂੰ ਚਲਾ ਕੌਣ ਰਿਹਾ ਹੈ, ਕੌਣ ਗਵਰਨ ਕਰ ਰਿਹਾ ਹੈ? ਜੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹਨ ਤਾਂ ਫਿਰ ਸੁਪਰ CM ਉਹ ਕੌਣ ਹੈ? ਬੇਸ਼ੱਕ ਅਰਵਿੰਦ ਕੇਜਰੀਵਾਲ। ਕੀ ਇਹੋ ਦੋਸਤੋ Punjab ਦੀ ਸੱਚਾਈ ਨਹੀਂ ਹੈ? ਸਭ ਤੋਂ ਵੱਡੀ ਗੱਲ ਦੋਸਤੋ, being a CM of Punjab Bhagwant Mann ਉਹ ਤਕਰੀਰਾਂ ਕਰਦੇ ਹਨ, ਭਾਸ਼ਣ ਕਰਦੇ ਹਨ, ਪ੍ਰੈਸ ਕਾਨਫਰੰਸਾਂ ਕਰਦੇ ਹਨ। ਲੋਕ ਵੀ ਜਦੋਂ Punjab ਦੇ ਮਾੜੇ ਹਾਲਾਤਾਂ ਨੂੰ ਵੇਖਦੇ ਹਨ ਤਾਂ ਦੋਸ਼ ਭਗਵੰਤ ਮਾਨ ਸਾਹਿਬ ਨੂੰ ਹੀ ਦਿੰਦੇ ਹਨ। ਪਿੱਛੇ ਜੇ ਇਹੋ ਜਿਹੀਆਂ ਕੁਝ ਘਟਨਾਵਾਂ ਹੋਈਆਂ, ਜਿਵੇਂ ਗੈਂਗਵਾਰ ਦੀਆਂ ਘਟਨਾਵਾਂ, ਤਾਂ ਆਮ ਲੋਕਾਂ ਤੋਂ ਲੈ ਕੇ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਨੇ ਸਭ ਨੇ ਭਗਵੰਤ ਮਾਨ ਗਵਰਨਮੈਂਟ ਦੀ ਨਾਕਾਮੀ ਕਹਿ ਕੇ ਉਹਨਾਂ ਦੇ ਉੱਪਰ ਹੀ ਠਿੱਕਰਾ ਫੋੜਿਆ। ਦੋਸਤੋ, ਜਦੋਂ ਮਸ਼ਹੂਰ ਐਕਟਰੈਸ ਤਾਨੀਆ ਗਿੱਲ, ਉਹਨਾਂ ਦੇ ਪਿਤਾ ਡਾਕਟਰ ਕੰਬੋਜ ਨੂੰ, ਜਿਨ੍ਹਾਂ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ, ਗੰਭੀਰ ਜ਼ਖਮੀ, ਤਾਂ ਇਸ ਲਈ ਵੀ ਘਟੀਆ ਸਿਸਟਮ, ਘਟੀਆ ਮਾਹੌਲ ਲਈ ਦੋਸ਼ੀ ਭਗਵੰਤ ਮਾਨ ਸਾਹਿਬ ਨੂੰ ਹੀ, ਉਹਨਾਂ ਦੀ ਗਵਰਨਮੈਂਟ ਨੂੰ ਹੀ ਠਹਿਰਾਇਆ ਗਿਆ। ਇਸ ਤੋਂ ਇਲਾਵਾ ਦੋਸਤੋ, ਪਿੱਛੇ ਜੇ ਹੁਣ ਅੱਤ ਹੀ ਹੋ ਗਈ ਜਦੋਂ ਅਬੋਹਰ ਦੇ ਇੱਕ ਕੱਪੜਾ ਵਪਾਰੀ, ਜਿਨ੍ਹਾਂ ਦਾ ਦਿਨ ਦਿਹਾੜੇ ਸਰੇਰਾਹ ਕਤਲ ਕਰ ਦਿੱਤਾ ਗਿਆ, ਇੱਕ ਅਜਿਹਾ ਵਪਾਰੀ ਜੋ ਹੋਰ ਵੀ ਕਈ ਪਰਿਵਾਰਾਂ ਦੇ ਰੁਜ਼ਗਾਰ ਦਾ ਸਾਧਨ ਸੀ, ਉਸ ਦਾ ਮੰਦਭਾਗਾ ਕਤਲ।
ਕਾਰ ਨਜ਼ਰ ਆ ਰਹੀ ਹੈ। ਇਸੇ ਕਾਰ ਵਿੱਚ ਕੱਪੜਾ ਵਪਾਰੀ ਸੰਜੇ ਵਰਮਾ ਬੈਠਾ ਸੀ, ਜਿਨ੍ਹਾਂ ਤੇ ਸ਼ੂਟਰ ਗੋਲੀਆਂ ਚਲਾਉਂਦੇ ਤੇ ਫਿਰ ਫਰਾਰ ਹੁੰਦੇ ਨਜ਼ਰ ਆ ਰਹੇ ਨੇ। ਦੇ ਦੋ ਲੋਕਾਂ ਨੂੰ ਸ਼ੂਟਰਾਂ ਦਾ ਸਾਥੀ ਦੱਸ ਕੇ ਕਾਬੂ ਕੀਤਾ ਗਿਆ, ਜਿਨ੍ਹਾਂ ਤੇ ਸ਼ੂਟਰਾਂ ਦੀ ਮਦਦ ਕਰਨ ਦਾ ਇਲਜ਼ਾਮ ਸੀ। ਵਾਰਦਾਤ ਤੋਂ ਅਗਲੇ ਦਿਨ ਯਾਨੀ ਕਿ 8 ਜੁਲਾਈ ਨੂੰ ਸੰਜੇ ਵਰਮਾ ਦਾ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਲੋਕਾਂ ਦਾ ਇੱਕ ਵੱਡਾ ਇਕੱਠ ਵੇਖਣ ਨੂੰ ਮਿਲਿਆ ਤੇ ਵੇਖਣ ਨੂੰ ਮਿਲੀ ਇੱਕ ਭਰਾ ਦੀ ਭਾਵੁਕ ਅਪੀਲ।
ਜਿਹੜਾ ਬੰਦਾ ਕਰੋੜਾਂ ਰੁਪਇਆ ਟੈਕਸ ਦਿੰਦਾ, 500-700 ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਔਰ ਕਿਸੇ ਨੇ ਅੱਜ ਤੱਕ ਕੋਈ ਦੁਸ਼ਮਣੀ ਨਹੀਂ ਪਾਲੀ। ਜਾਂ ਕੋਈ ਦੁਸ਼ਮਣ ਲੱਗਦਾ ਹੈ, ਉਹਦੇ ਪੈਰੀ ਜਾ ਕੇ ਡਿੱਗ ਜਾਂਦਾ, ਮੇਰੀ ਕੋਈ ਗਲਤੀ ਹੈ, ਮੈਨੂੰ ਮਾਫ ਕਰ ਦੇ। ਉਸ ਬੰਦੇ ਦਾ ਭਰਾ ਕੌਣ ਹੈ?
ਸਾਰੇ ਦੁੱਖ ਦੇ ਵਿੱਚ ਹੈ ਜੀ, ਸਾਰੇ ਸ਼ਰੀਕ ਹੈ ਅਸੀਂ ਸਾਰੇ ਜਿਹੜੇ ਇਸ ਦੁੱਖ ਦੇ ਵਿੱਚ ਹੈ।
ਦੇਖੋ ਮੀਡੀਆ ਕਿ ਮੈਨੂੰ ਪਤਾ ਕਮਰਸ਼ੀਅਲ ਹੈ, ਪਰ ਇੱਕ ਵਾਰੀ ਇਮਾਨਦਾਰੀ ਨਿਭਾ ਦਿਓ ਆਪਦੀ, ਇੱਕ ਵਾਰੀ ਇਮਾਨਦਾਰੀ ਨਿਭਾ ਦਿਓ। ਉਹਨੂੰ ਮੇਰੇ ਸਾਹਮਣੇ ਲਿਆ ਕੇ, ਮੈਨੂੰ ਉਹਦੇ ਸਾਹਮਣੇ ਲਿਆ ਕੇ ਖੜਾ ਕਰੋ। ਇਹ ਹਿੰਦੁਸਤਾਨ ਤੇਰਾ, ਇਹ ਹਿੰਦੁਸਤਾਨ ਹੈ। ਜਿਹੜੇ ਬਦਮਾਸ਼ਾਂ ਨੂੰ ਉਹਨਾਂ ਦੀ ਖਾਤਰਦਾਰੀ ਕਰਦੇ ਹੋ, ਹਿੰਦੁਸਤਾਨ ਹੈ। ਇਹ ਕਾਨੂੰਨ ਬਣਾਉਂਦੇ ਹੋ ਤੁਸੀਂ, ਹੈਂ?
ਇਹ ਕਾਨੂੰਨ ਬਣਾਣੇ ਹੋ ਤੇ।
ਇਸ ਲਈ ਦੋਸ਼ੀ ਕਿਸ ਨੂੰ ਠਹਿਰਾਇਆ ਜਾਵੇ? ਬਿਨਾਂ ਸ਼ੱਕ ਜਿਸ ਦੇ ਹੱਥ ਵਿੱਚ ਇਸ ਵੇਲੇ Punjab ਸਰਕਾਰ ਦੀ ਕਮਾਂਡ ਹੈ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ। ਸਭ ਦੇ ਟਾਰਗੇਟ ਤੇ ਇਸ ਵੇਲੇ ਦੋਸਤੋ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ Punjab ਹੀ ਹਨ ਅਤੇ ਹੋਣੇ ਵੀ ਚਾਹੀਦੇ ਹਨ। ਜੇ ਚੰਗੇ ਦਾ ਕ੍ਰੈਡਿਟ ਮੁੱਖ ਮੰਤਰੀ ਨੂੰ ਦੇਣਾ ਬਣਦਾ ਹੈ ਤਾਂ ਜੋ ਫੇਲੀਅਰ ਹੈ ਉਸ ਦਾ ਦੋਸ਼ ਵੀ ਤਾਂ ਉਹਨਾਂ ਮੁੱਖ ਮੰਤਰੀ ਸਾਹਿਬ ਦੇ ਮੱਥੇ ਹੀ ਲੱਗੇਗਾ। ਪਰ ਦੋਸਤੋ, ਅਜੀਬ ਗੱਲ ਹੈ, Punjab ਵਿੱਚ ਤਾਂ ਇੰਜ ਨਹੀਂ ਹੈ। ਮਾੜੇ ਲਈ ਤਾਂ ਭਗਵੰਤ ਮਾਨ ਸਰਕਾਰ ਦੀ ਕਮਜ਼ੋਰੀ, ਸਿਸਟਮ ਨਕਾਰਾ, ਸਰਕਾਰ ਦੀ ਫੇਲੀਅਰ। ਪਰ ਦੋਸਤੋ, ਜਦੋਂ ਪ੍ਰਾਪਤੀ ਦੱਸਣੀ ਹੁੰਦੀ ਹੈ ਜਾਂ ਵਾਹੋ ਵਾਹੀ ਖੱਟਣੀ ਹੁੰਦੀ ਹੈ ਤਾਂ ਸਾਹਮਣੇ ਆ ਜਾਂਦੇ ਹਨ ਦਿੱਲੀ ਦੇ, ਹਾਂਜੀ ਦਿੱਲੀ ਵਾਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਕੀ ਦੋਸਤੋ ਇਹ ਸੱਚ ਨਹੀਂ ਹੈ? ਹੁਣ ਤਾਂ ਦੋਸਤੋ ਹਰ ਥਾਂ, ਹਰ ਪੋਸਟਰ ਵਿੱਚ, ਹਰ ਐਡਵਰਟਾਈਜ਼ਮੈਂਟ ਵਿੱਚ ਮੁੱਖ ਮੰਤਰੀ Punjab ਭਗਵੰਤ ਮਾਨ ਸਾਹਿਬ ਦੇ ਨਾਲ ਨਾਲ ਅਰਵਿੰਦ ਕੇਜਰੀਵਾਲ ਸਾਹਿਬ ਉਹ ਜ਼ਰੂਰ ਹੁੰਦੇ ਹਨ। ਭਗਵੰਤ ਮਾਨ ਸਾਹਿਬ ਨਾਲ ਉਹਨਾਂ ਐਡਵਰਟਾਈਜ਼ਮੈਂਟਾਂ ਵਿੱਚ ਅਰਵਿੰਦ ਕੇਜਰੀਵਾਲ ਨੂੰ ਵੱਧ ਸਪੇਸ ਦਿੱਤੀ ਜਾਂਦੀ ਹੈ। ਫਿਰ ਦੋਸਤੋ ਕਿਉਂ ਨਾ ਇਹ ਕਿਹਾ ਜਾਵੇ ਕਿ ਇਹਨਾਂ ਦੇ ਉੱਪਰ ਇਹ ਕਹਾਵਤ ਠੀਕ ਹੀ ਢੁਕਦੀ ਹੈ, ਰੋਟੀ ਖਾਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਤੁਹਾਡਾ ਕੀ ਮੰਨਣਾ ਹੈ ਦੋਸਤੋ, ਅੱਜ ਦੇ Punjab ਦੇ ਸਿਆਸੀ ਹਾਲਾਤਾਂ ਨੂੰ ਵੇਖ ਕੇ ਕੀ ਇਹ ਕਹਾਵਤ ਇਹਨਾਂ ਦੇ ਉੱਪਰ ਬਿਲਕੁਲ ਠੀਕ ਢੁਕਦੀ ਹੈ? ਤੁਸੀਂ ਸਹਿਮਤ ਵੀ ਹੋ ਸਕਦੇ ਹੋ ਅਤੇ ਅਸਹਿਮਤ ਵੀ, ਆਪਣੀ ਰਾਏ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ। ਬਾਕੀ ਦੋਸਤੋ, ਜਿਵੇਂ ਜਿਵੇਂ Punjab ਸਿਰ ਕਰਜ਼ੇ ਦੀ ਭੰਡ ਭਾਰੀ ਹੋ ਰਹੀ ਹੈ, ਜ਼ਰੂਰੀ ਖਰਚਿਆਂ ਨੂੰ ਚਲਾਉਣ ਲਈ ਹੋਰ ਕਰਜ਼ਾ ਚੁੱਕਣਾ ਪੈ ਰਿਹਾ ਹੈ Punjab ਸਰਕਾਰ ਨੂੰ, ਤਾਂ ਇਹੋ ਜਿਹੇ ਹਾਲਾਤਾਂ ਵਿੱਚ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਇਹ ਜੋ ਭਗਵੰਤ ਮਾਨ ਸਰਕਾਰ ਦੂਜੀਆਂ ਸਟੇਟਾਂ ਵਿੱਚ ਐਡਵਰਟਾਈਜ਼ਮੈਂਟ, ਇਸ਼ਤਿਹਾਰਬਾਜ਼ੀ, ਇਹ Punjab ਦਾ ਪੈਸਾ ਖਰਚ ਕਰ ਰਹੀ ਹੈ, ਕੀ ਇਹ ਉਚਿਤ ਹੈ, ਜ਼ਰੂਰੀ ਹੈ ਜਾਂ ਗੈਰ ਵਾਜਿਬ ਹੈ? ਇਹੋ ਪੈਸਾ ਦੋਸਤੋ Punjab ਦੇ ਵਿਕਾਸ ਵਿੱਚ ਵੀ ਤਾਂ ਖਰਚ ਕੀਤਾ ਜਾ ਸਕਦਾ ਸੀ। ਪਿੱਛੇ ਜਿਹੇ ਇਹਨਾਂ ਨੇ ਰੋਡ ਸੇਫਟੀ ਲਈ ਇੱਕ ਟਾਸਕ ਫੋਰਸ ਬਣਾਈ, ਬਹੁਤ ਐਡਵਰਟਾਈਜ਼ਮੈਂਟਾਂ ਚਲਾਈਆਂ ਗਈਆਂ, ਬਹੁਤ ਪ੍ਰਚਾਰ ਪ੍ਰਸਾਰ ਕੀਤਾ ਗਿਆ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦਾ। ਹੁਣ ਦੋਸਤੋ ਨਸ਼ਿਆਂ ਖਿਲਾਫ ਯੁੱਧ। ਦੋਸਤੋ ਜੇ ਸਭ ਕੁਝ ਪਿੰਡਾਂ ਦੀਆਂ ਪੰਚਾਇਤਾਂ ਲੋਕਾਂ ਨੇ ਹੀ ਕਰਨਾ ਹੈ ਤਾਂ ਨਸ਼ਿਆਂ ਖਿਲਾਫ ਕਾਰਵਾਈ ਜੋ ਇੱਕ ਮਿਸਾਲ ਹੋਵੇ, ਨਸ਼ੇ ਦੇ ਵਪਾਰੀਆਂ, ਡਰੱਗ ਡੀਲਰਾਂ, ਮਾਫੀਆ ਖਿਲਾਫ ਕਠੋਰ ਸਜ਼ਾ, ਜੋ ਸੋਚ ਕੇ ਹੀ ਉਹਨਾਂ ਦੀ ਰੂਹ ਕੰਬ ਜਾਵੇ, ਉਹ ਕਾਨੂੰਨ ਕਿਸ ਨੇ ਬਣਾਉਣਾ ਹੈ? ਕੌਣ ਬਣਾਵੇਗਾ ਉਹ ਕਾਨੂੰਨ? ਦੋਸਤੋ ਕਾਨੂੰਨ ਬਣਾਉਣਾ ਸਰਕਾਰਾਂ ਦਾ ਕੰਮ ਹੁੰਦਾ ਹੈ। ਦੋਸਤੋ ਜੇ ਡਰੱਗ ਤਸਕਰ ਦੀ ਟੋਟਲ ਪ੍ਰੋਪਰਟੀ ਜੋ ਡਰੱਗ ਦੇ ਪੈਸੇ ਨਾਲ ਬਣਾਈ ਹੋਵੇ, ਉਸ ਦੇ ਨਾਲ ਨਾਲ ਉਸ ਦੀ ਜਾਇਜ਼ ਪ੍ਰੋਪਰਟੀ ਜੋ ਭਾਵੇਂ ਉਸ ਦੀ ਖਾਨਦਾਨੀ ਪ੍ਰੋਪਰਟੀ ਹੀ ਹੋਵੇ, ਜੇ ਉਸ ਨੂੰ ਜ਼ਬਤ ਕਰਨ ਦਾ ਕਾਨੂੰਨ ਬਣਾ ਦਿੱਤਾ ਜਾਵੇ ਤਾਂ ਬਹੁਤ ਸਾਰੇ ਡਰੱਗ ਤਸਕਰ, ਨਸ਼ਾ ਤਸਕਰ ਇਸ ਧੰਦੇ ਤੋਂ ਪਿੱਛੇ ਹਟ ਜਾਣਗੇ। ਜਦੋਂ ਉਹਨਾਂ ਦੇ ਘਰ ਢਾਹੇ ਜਾਣਗੇ, ਪੈਸਾ, ਪ੍ਰੋਪਰਟੀ ਸਭ ਕੁਝ, ਜੀ ਹਾਂ ਸਭ ਕੁਝ ਜ਼ਬਤ ਕਰ ਲਿਆ ਜਾਵੇਗਾ ਅਤੇ ਇਸ ਤੋਂ ਇਲਾਵਾ 10, 20, 30 ਸਾਲ ਤੱਕ ਦੀ ਜੇਲ੍ਹ, ਤਾਂ ਆਪੇ ਹੀ ਨਸ਼ਾ ਤਸਕਰ ਇਸ ਧੰਦੇ ਤੋਂ ਪਿੱਛੇ ਹਟ ਜਾਣਗੇ। ਪਰ ਦੋਸਤੋ ਸਰਕਾਰਾਂ ਸਾਰਾ ਜ਼ੋਰ ਐਡਵਰਟਾਈਜ਼ਮੈਂਟ ਉੱਪਰ ਲਗਾ ਰਹੀਆਂ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਨੇ Punjab ਵਿੱਚ ਧੰਨ ਧੰਨ ਕਰਵਾ ਦਿੱਤੀ ਹੈ, Punjab ਦੇ ਪੰਜਾਬੀਆਂ ਦੇ ਭਾਗ ਜਗਾ ਦਿੱਤੇ ਹਨ। ਇਹੋ ਪ੍ਰਚਾਰ ਪ੍ਰਸਾਰ ਹਰ ਥਾਂ ਟੀਵੀ, ਮੀਡੀਆ, ਅਖਬਾਰਾਂ, ਸੋਸ਼ਲ ਮੀਡੀਆ ਦੇ ਉੱਪਰ ਵੇਖਣ ਨੂੰ ਮਿਲਦਾ ਹੀ ਹੈ। ਦੋਸਤੋ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਦਿੱਲੀਓਂ ਆਏ ਐਡਵਾਈਜ਼ਰਾਂ ਦੀ ਸਲਾਹ ਦੇ ਉੱਪਰ ਸਰਕਾਰ ਚਲਾਉਣੀ, ਜਿਵੇਂ ਦੋਸਤੋ Punjab ਦੇ ਚੁਣੇ ਹੋਏ ਨੁਮਾਇੰਦਿਆਂ, MLA, ਮੰਤਰੀਆਂ, ਸੰਤਰੀਆਂ ਨੂੰ ਧੇਲੇ ਦੀ ਅਕਲ ਹੀ ਨਹੀਂ ਹੈ, ਸਰਕਾਰ ਚਲਾਉਣ ਦੀ ਉਹਨਾਂ ਵਿੱਚ ਕਾਬਲੀਅਤ ਹੀ ਨਹੀਂ ਹੈ, ਕੀ ਇਹੋ ਸੰਦੇਸ਼ ਨਹੀਂ ਜਾਂਦਾ ਹੈ ਆਮ ਲੋਕਾਂ ਵਿੱਚ?
ਦੋਸਤੋ, ਇਹ ਪਰਸੈਪਸ਼ਨ ਬਣਦਾ ਹੈ ਕਿ ਸਰਕਾਰ ਹੁਣ ਭਗਵੰਤ ਮਾਨ ਦੇ ਠੱਪੇ ਹੇਠ ਅਰਵਿੰਦ ਕੇਜਰੀਵਾਲ ਹੀ ਚਲਾ ਰਹੇ ਹਨ Punjab ਵਿੱਚ। ਕੀ ਦੋਸਤੋ, ਤੁਸੀਂ ਇਸ ਨਾਲ ਸਹਿਮਤ ਹੋ? ਭਗਵੰਤ ਮਾਨ ਦੀ ਹਾਲਤ Punjab ਦੀ ਸਿਆਸਤ ਵਿੱਚ ਰੋਟੀ ਖਾਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਕੀ ਉਹਨਾਂ ਵਰਗੀ ਨਹੀਂ ਹੋ ਗਈ ਹੈ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।